ਧੰਨ ਵਾਹਿਗੁਰੂ ਜੀਓ। ਪੰਡਿਤ ਜਨ ਮਾਤੇ ਪੜ੍ਹ ਪੁਰਾਨ, ਜੋਗੀ ਮਾਤੇ ਜੋਗ ਧਿਆਨ। ਪੰਡਿਤ ਜਨ ਮਾਤੇ ਪੜ੍ਹ ਪੁਰਾਨ, ਜੋਗੀ ਮਾਤੇ ਜੋਗ ਧਿਆਨ। ਸੰਨਿਆਸੀ ਮਾਤੇ ਅਹੰਮੇਵ, ਤਪਸੀ ਮਾਤੇ ਤਪ ਕੈ ਭੇਵ। ਸਭ ਮਦ ਮਾਤੇ ਕੋ ਨ ਜਾਗ, ਸੰਗ ਹੀ ਚੋਰ ਘਰ ਮੁਸਨ ਲਾਗ ਰਹਾਉ। ਜਾਗੈ ਸੁਖਦੇਉ ਅਰਿ ਅਕੂਰ, ਹਣਵੰਤ ਜਾਗੈ ਧਰ ਲੰਕੂਰ। ਸ਼ੰਕਰ ਜਾਗੈ ਚਰਨ ਸੇਵ, ਕਾਲ ਜਾਗੀ ਨਾਮਾ ਜੈ ਦੇਵ। ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਇਸ ਦੇਹੀ ਕੇ ਅਧਿਕ ਕਾਮ, ਕਹਿ ਕਬੀਰ ਭਜ ਰਾਮ ਨਾਮ। ਇਸ ਦੇਹੀ ਕੇ ਅਧਿਕ ਕਾਮ, ਕਹਿ ਕਬੀਰ ਭਜ ਰਾਮ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤ ਸੰਗਤ ਰੂਪ ਵਿੱਚ ਮਹਾਰਾਜ ਦੇ ਪਾਵਨ ਦਰਬਾਰ ਵਿੱਚ ਬਾਣੀ ਨਾਲ ਸਾਂਝ ਬਣਾਉਣ ਦਾ ਇਹ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਬੜੀ ਇਕਾਗਰਤਾ ਸਤਿਕਾਰ ਨਾਲ ਆਪ ਜੀ ਨੇ ਸਤਿਗੁਰੂ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਦੇ ਰੂਪ ਵਿੱਚ ਗੁਰੂ ਸਵਾਰਿਆਂ ਪਾਸੋਂ ਬਾਣੀ ਸਰਵਣ ਕਰਦਿਆਂ ਲਾਹਾ ਪ੍ਰਾਪਤ ਕੀਤਾ ਹੈ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਮਤ ਬੁੱਧ ਸਮਰੱਥਾ ਮੁਤਾਬਕ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਵਿਚਾਰ ਕਰਨ ਦਾ ਯਤਨ ਕਰਦੇ ਹਾਂ। ਇਸੇ ਲੜੀ ਤਹਿਤ ਕੱਲ੍ਹ ਦੇ ਦੀਵਾਨ ਤੋਂ ਆਪਾਂ ਰਾਗ ਬਸੰਤ ਵਿੱਚ ਜੋ ਭਗਤ ਕਬੀਰ ਸਾਹਿਬ ਜੀ ਦੇ ਸ਼ਬਦ ਦਰਜ ਨੇ, ਜਿਨ੍ਹਾਂ ਦੀ ਕੁੱਲ ਗਿਣਤੀ 7 ਹੈ, ਉਹਨਾਂ ਸ਼ਬਦਾਂ ਦੀ ਵਿਚਾਰ ਆਰੰਭ ਕੀਤੀ। ਇਹ ਦੂਸਰਾ ਸ਼ਬਦ ਹੈ ਜਿਸ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 1193 ਅਤੇ 94 ਉੱਪਰ ਇਹ ਪਾਵਨ ਸ਼ਬਦ ਸੁਭਾਈਮਾਨ ਹੈ। ਇੱਕ ਨੀਂਦ ਹੈ ਸਰੀਰ ਦੀ ਤੇ ਜਾਗਣਾ ਹੈ ਸਰੀਰ ਦਾ। ਜਿਵੇਂ ਭੁੱਖ ਹੈ, ਤੇਹ ਹੈ, ਹੋਰ ਸਰੀਰ ਦੀਆਂ ਜ਼ਰੂਰਤਾਂ ਨੂੰ ਉਸੇ ਤਰ੍ਹਾਂ ਨੀਂਦ ਵੀ ਸਰੀਰ ਦੀ ਲੋੜ ਹੈ ਤੇ ਸਰੀਰ ਨੀਂਦ ਵਿੱਚੋਂ ਜਾਗਦਾ ਵੀ ਹੈ। ਪਰ ਇੱਕ ਨੀਂਦ ਹੈ ਜਿਹਨੂੰ ਮਾਨਸਿਕ ਤੌਰ ਦੇ ਉੱਤੇ ਸੌਣਾ ਬਾਣੀ ਨੇ ਲਿਖਿਆ ਹੈ। ਸਰੀਰ ਦੀ ਨੀਂਦ ਕਈ ਵਾਰ ਟੁੱਟ ਜਾਂਦੀ ਹੈ, ਬੰਦਾ ਜਾਗਦਾ ਹੈ, ਅੱਖਾਂ ਖੁੱਲ੍ਹੀਆਂ ਨੇ, ਕੰਨ ਸੁਣਦੇ ਨੇ, ਜ਼ੁਬਾਨ ਬੋਲਦੀ, ਸਰੀਰ ਹਰਕਤ ਕਰਦਾ, ਬੰਦਾ ਆਪਣੇ ਕਾਰ ਵਿਹਾਰ ਰੋਜ਼ਾਨਾ ਦੇ ਨੇਮ ਪੂਰੇ ਕਰਦਾ ਹੈ। ਪਰ ਮਾਨਸਿਕ ਨੀਂਦ ਐਸੀ ਨੀਂਦ ਹੈ ਜਿਹੜੀ ਕਦੇ ਟੁੱਟਦੀ ਨਹੀਂ। ਜੀਵਨ ਬਸਰ ਹੋ ਜਾਂਦਾ ਹੈ, ਜੀਵਨ ਲੰਘ ਜਾਂਦਾ ਹੈ, ਪਰ ਬੰਦਾ ਇਵੇਂ ਸੱਚ ਵੱਲੋਂ, ਧਰਮ ਵੱਲੋਂ, ਸਚਾਈ ਵੱਲੋਂ, ਅਸੂਲ ਵੱਲੋਂ, ਗਿਆਨ ਦੇ ਪੱਖ ਤੋਂ ਸਦਾ ਹੀ ਸੁੱਤਾ ਰਹਿੰਦਾ ਹੈ।
ਉਸ ਨੂੰ ਹਜ਼ੂਰ ਨੇ ਬਾਣੀ 'ਚ ਸੁੱਤਿਆਂ ਗਈ ਵਿਹਾਏ ਵੀ ਲਿਖਿਆ ਵੀ ਸੁੱਤਿਆਂ ਹੀ ਗੁਜ਼ਰ ਗਈ। ਜਿਵੇਂ ਕੋਈ ਮਨੁੱਖ ਬੜਾ ਆਲਸੀ ਹੋਵੇ ਤੇ ਦੇਰ ਤੱਕ ਵੇਲੇ ਨਾਲ ਸੌਂ ਗਿਆ ਤੇ ਦੇਰ ਤੱਕ ਜਾਗੇ ਨਾ, ਸੂਰਜ ਚੜ੍ਹ ਜਾਏ, ਪਰਿਵਾਰ ਦੇ ਜੀ ਕੰਮ ਕਾਰ ਤੇ ਨਿਕਲ ਜਾਣ, ਪ੍ਰਸ਼ਾਦਾ ਪਾਣੀ ਸਾਰੇ ਛਕ ਲੈਣ, ਇੰਨੀ ਦੇਰ ਤੱਕ ਬੰਦਾ ਬੜਾ ਲੰਮਾ ਸਮਾਂ ਸੁੱਤਾ ਰਹੇ ਤੇ ਘਰ ਦੇ ਲੋਕ ਕਹਿ ਦਿੰਦੇ ਨੇ ਕਈ ਵਾਰ ਵੀ ਸਾਰੀ ਰਾਤ ਵੀ ਲੰਘ ਗਈ, ਹੁਣ ਤਾਂ ਦਿਨ ਵੀ ਲੰਘਣ ਵਾਲਾ ਹੈ, ਤੇਰਾ ਤਾਂ ਦਿਨ ਰਾਤ ਸੁੱਤੇ ਹੀ ਲੰਘ ਜਾਂਦਾ ਹੈ, ਤੂੰ ਕਿੰਨਾ ਆਲਸ ਕਰਦਾ ਹੈ, ਕਿੰਨੀ ਕੁ ਨੀਂਦ ਲਵੇਂਗਾ। ਸਤਿਗੁਰੂ ਬਾਣੀ ਦੇ ਵਿੱਚ ਆਖਦੇ ਨੇ, ਹੇ ਮਨੁੱਖ, ਤੂੰ ਵੀ ਨੀਂਦ ਨਾਲ ਭਰਿਆ ਹੋਇਆ ਹੈ। ਤੇ ਨਾਲ ਹੀ ਸਤਿਗੁਰੂ ਪ੍ਰਸ਼ਨ ਕਰਦੇ ਨੇ ਵੀ ਜਾਗਤ ਕਤ ਨਾਹੀ ਰਾਮ, ਜਾਗਦਾ ਕਿਉਂ ਨਹੀਂ? ਉਹ ਨੀਂਦ ਕਿਹੜੀ? ਉਹ ਮਾਨਸਿਕ ਨੀਂਦ, ਮੋਹ 'ਚ ਸੌਣਾ, ਹੰਕਾਰ 'ਚ ਸੌਣਾ, ਯਾਨੀ ਵਿਕਾਰਾਂ ਦੀ ਬੁੱਕਲ ਵਿੱਚ ਅਚੇਤ ਹੋ ਜਾਣਾ। ਇਹਨੂੰ ਅਸਲ ਆਪਾਂ ਸ਼ਬਦ ਵਰਤਾਂਗੇ ਅਚੇਤ, ਵੀ ਅਵੇਅਰ ਨਹੀਂ ਹੈ ਮਾਨਸਿਕ ਤੌਰ ਦੇ ਉੱਤੇ, ਇਹਨੂੰ ਕੱਖ ਨਹੀਂ ਪਤਾ ਲੱਗਦਾ ਸਹੀ ਕੀ ਹੈ, ਗਲਤ ਕੀ ਹੈ, ਚੰਗਾ ਕੀ ਹੈ, ਬੁਰਾ ਕੀ ਹੈ, ਤੇ ਨਾ ਹੀ ਇਹਨਾਂ ਚੀਜ਼ਾਂ ਦੀ ਪਰਖ ਕਰਨ ਦੀ ਕਦੇ ਕੋਸ਼ਿਸ਼ ਕਰਦਾ। ਵੇਖੋ, ਧਾਤਾਂ ਨੇ, ਆਪਾਂ ਕੋਈ ਬਹੁਤ ਚੀਜ਼ਾਂ ਨੇ ਜੀਵਨ ਨਾਲ ਰਿਲੇਟਡ ਜਿਨ੍ਹਾਂ ਦੀ ਪਰਖ ਕਰਨੀ ਆਪਾਂ ਜੀਵਨ ਦੇ ਸਫ਼ਰ ਵਿੱਚ ਸਿੱਖ ਲੈਂਦੇ ਹੌਲੀ ਹੌਲੀ ਕਿ ਆਹ ਚੀਜ਼ ਕਿੰਨੀ ਕੁ ਸਹੀ ਹੈ, ਆਹ ਕਿੰਨੀ ਕੁ ਗਲਤ ਹੈ। ਮੈਂ ਕੱਪੜਾ ਲੈਣ ਚੱਲਿਆ, ਕੱਪੜੇ ਲੈਣ ਚੱਲਿਆ, ਵਰਦੀਆਂ ਲੈਣ ਚੱਲਿਆ, ਕਿਹੜੀ ਸਹੀ ਹੈ, ਕਿਹੜਾ ਕਿਹੜਾ ਕੱਪੜਾ ਵਧੀਆ ਹੁੰਦਾ ਹੈ। ਸੋਨਾ ਚਾਂਦੀ ਹੋਰ ਧਾਤੂ ਖਰੀਦਣ ਚੱਲਿਆ, ਕਰੰਸੀ ਕਿਹੜੀ ਨਕਲੀ ਹੁੰਦੀ, ਕਿਹੜੀ ਅਸਲੀ ਹੁੰਦੀ ਹੈ, ਸਾਰਾ ਕੁਝ ਸਿੱਖ ਲੈਂਦੇ ਹਾਂ। ਘਰ ਦੇ ਵਿੱਚ ਵਰਤੀਆਂ ਜਾਣ ਵਾਲੀਆਂ, ਜੀਵਨ ਦੇ ਵਿੱਚ ਵਰਤੀਆਂ ਜਾਣ ਵਾਲੀਆਂ, ਸਰੀਰ 'ਤੇ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਦੀ ਪਰਖ ਪਛਾਣ ਸਦਾ ਹੀ ਆਪਾਂ ਕਰਦੇ ਰਹਿੰਦੇ ਵੀ ਸਹੀ ਹੈ ਕਿ ਗਲਤ ਹੈ, ਕਿਹੜੀ ਅਸਲੀ ਹੈ, ਕਿਹੜੀ ਨਕਲੀ ਹੈ, ਕਿਹੜੀ ਚੀਜ਼ ਚੰਗੀ ਹੈ, ਕਿਹੜੀ ਮਾੜੀ ਹੈ। ਸਦਾ ਹੀ ਆਪਾਂ ਇਹ ਚੀਜ਼ਾਂ ਦੀ ਆਪਸ ਵਿੱਚ ਚਰਚਾ ਕਰਦੇ ਰਹਿੰਦੇ ਹਾਂ। ਪਰ ਇਸ ਪਹਿਲੂ ਦੀ ਚਰਚਾ ਨਾ ਅਸੀਂ ਆਪਣੇ ਮਨ ਨਾਲ ਕਰਦੇ ਹਾਂ ਤੇ ਨਾ ਹੀ ਕਿਸੇ ਨਾਲ ਬਾਹਰ ਕਰਦੇ ਹਾਂ ਵੀ ਸੱਚ ਕੀ ਹੈ, ਆਹ ਜਿਹੜੀ ਗੱਲ ਹੈ ਇਹਦੇ 'ਚ ਸੱਚ ਕਿੰਨਾ ਹੈ ਤੇ ਝੂਠ ਕਿੰਨਾ ਹੈ। ਕਦੇ ਕੋਈ ਬੰਦਾ ਕਿੰਨੀ ਕੁ ਵਿਚਾਰ ਕਰਦਾ ਇਸ ਚੀਜ਼ ਦੀ? ਚੀਜ਼ਾਂ ਦੀ ਪਰਖ ਪੜਚੋਲ ਆਪਾਂ ਨਿੱਤ ਦਿਹਾੜੇ ਹੀ ਕਰਦੇ ਹਾਂ, ਰੈਗੂਲਰ ਕਰਦੇ ਰਹਿੰਦੇ ਹਾਂ ਵੀ ਭਾਈ ਆਹ ਜਿਹੜਾ ਸੁਭਾਅ, ਆਹ ਜਿਹੜੀ ਆਦਤ, ਆਹ ਜਿਹੜਾ ਵਿਹਾਰ, ਆਹ ਜਿਹੜੇ ਮਨੋਭਾਵ ਨੇ, ਆਹ ਮੈਂ ਇਸ ਤਰ੍ਹਾਂ ਜੋ ਮਹਿਸੂਸ ਕਰਦਾ ਜਾਂ ਮੈਂ ਇਸ ਤਰ੍ਹਾਂ ਜੀਣਾ, ਇਹਦੇ 'ਚ ਕਿੰਨਾ ਕੁ ਸੱਚ ਹੈ, ਕਿੰਨਾ ਕੁ ਤੱਤ ਹੈ, ਕਿੰਨਾ ਕੁ ਝੂਠ ਹੈ। ਬੰਦਾ ਇਸ ਚੀਜ਼ ਦੀ ਚਰਚਾ ਕਿਸੇ ਨਾਲ ਤਾਂ ਕੀ ਆਪਣੇ ਆਪ ਨਾਲ ਵੀ ਕਦੇ ਨਹੀਂ ਕਰਦਾ। ਸਗੋਂ ਉਲਟਾ ਆਪਣੇ ਆਪ ਨੂੰ ਸਦਾ ਹੀ ਭੁਲੇਖੇ 'ਚ ਰੱਖਦਾ ਵੀ ਤੂੰ ਭਾਵੇਂ ਝੂਠਾ ਹੀ ਹੈ, ਪਰ ਤੂੰ ਆਪਣੇ ਆਪ ਨੂੰ ਇਹੀ ਮੰਨ ਕੇ ਚੱਲਣਾ ਵੀ ਤੂੰ ਸੱਚ ਕਮਾ ਰਿਹਾ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਨ ਮਨ ਲੱਗੈ ਨਾ ਰਾਤੀ। ਬਾਵੇਂ ਮਾਰਗ ਟੇਢਾ ਚੱਲਣਾ, ਸੀਧਾ ਛੋੜ ਪੂਠਾ ਬੁਲਣਾ।
ਔਰ ਹਜ਼ੂਰ ਮਹਾਰਾਜ ਕਹਿੰਦੇ ਨੇ ਇਹ ਹੈ ਅਚੇਤਪੁਣੇ ਦੀ ਨੀਂਦ, ਅਗਿਆਨ ਦੀ ਨੀਂਦ, ਬੇਸਮਝੀ ਦੀ ਨੀਂਦ। ਤੇ ਉਸੇ ਬੇਸਮਝੀ ਦੇ ਵਿੱਚ ਵਿਕਾਰ ਭੋਗਦਾ ਹੈ, ਵਿਸ਼ੇ ਭੋਗਦਾ ਹੈ, ਮਾੜੀਆਂ ਵਾਸ਼ਨਾਵਾਂ ਦਾ ਸ਼ਿਕਾਰ ਹੁੰਦਾ ਹੈ। ਇਸ ਮੁਬਾਰਕ ਸ਼ਬਦ ਵਿੱਚ ਜਿਸ ਦਾ ਜ਼ਿਕਰ ਕੀਤਾ ਉਹ ਹੈ ਅਹੰਕਾਰ ਦੀ ਨੀਂਦ। ਸਭ ਮਦ ਮਾਤੇ, ਮਦ ਦਾ ਮਤਲਬ ਹੁੰਦਾ ਹੈ ਗੁਰੂਰ, ਮਾਤੇ ਦਾ ਮਤਲਬ ਮਸਤਿਆ ਹੋਇਆ, ਐਨ ਪੂਰੀ ਤਰ੍ਹਾਂ ਟੁੰਨ ਹੋਇਆ। ਜਿਹੜੀ ਚੀਜ਼ ਪੂਰੀ ਤਰ੍ਹਾਂ ਅਸਰਅੰਦਾਜ਼ ਹੋ ਗਈ ਹੈ, ਜਿਹੜੀ ਚੀਜ਼ ਪੂਰੀ ਤਰ੍ਹਾਂ ਪ੍ਰਭਾਵ ਪਾ ਗਈ ਹੈ ਉੱਤੇ, ਉਹਨੂੰ ਆਪਾਂ ਕਹਿੰਦੇ ਮਾਤਾ, ਮਸਤਿਆ ਹੋਇਆ ਪੂਰੀ ਤਰ੍ਹਾਂ। ਸਭ ਮਦ ਮਾਤੇ ਕਹਿੰਦੇ ਨੇ ਜੀਵ ਇਸੇ ਤਰ੍ਹਾਂ ਹੀ ਹੰਕਾਰ ਵਿੱਚ ਮਸਤੇ ਹੋਏ ਨੇ, ਉਲਝੇ ਹੋਏ ਨੇ, ਪੂਰਾ ਪ੍ਰਭਾਵ ਕਬੂਲ ਕਰ ਗਏ ਨੇ। ਕੋਈ ਨਾ ਜਾਗ, ਇਸ ਨੀਂਦ ਚੋਂ ਕੋਈ ਨਹੀਂ ਜਾਗਦਾ, ਵਿਰਲਾ ਹੀ ਹੈ ਕੋਈ ਜਿਹੜਾ ਇੱਥੋਂ ਜਾਗ। ਜਿਹਨੂੰ ਮਹਾਰਾਜ ਜਦੋਂ ਬਾਣੀ 'ਚ ਕਹਿੰਦੇ ਨਾ, ਜਾਗ ਲਿਓ ਰੇ ਮਨਾ ਜਾਗ ਲਿਓ ਕਹਾ ਗਾਫਲ ਸੋਇਆ। ਕਿਹੜੀ ਗਾਫਲਤਾਈ ਦੀ ਅਗਿਆਨ ਦੀ ਨੀਂਦ ਵਿੱਚ ਸੁੱਤਾ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਜਿਹੜਾ ਤਨ ਤੂੰ ਲੈ ਕੇ ਪੈਦਾ ਹੋਇਆ, ਇਹ ਵੀ ਬਹੁਤਾ ਲੰਮਾ ਸਮਾਂ ਨਹੀਂ ਹੈ, ਨਿਭਣ ਵਾਲਾ ਨਹੀਂ ਹੈ। ਇਹਨੇ ਵੀ ਕਮਜ਼ੋਰ ਹੋਣਾ, ਖੀਣ ਹੋਣਾ, ਅਖੀਰ ਨਾਸ਼ ਹੋ ਜਾਣਾ। ਤੂੰ ਕਾਹਦੇ ਗਰੂਰ ਵਿੱਚ? ਤੇ ਸਾਰੇ ਹੰਕਾਰ ਸਰੀਰ ਨਾਲ ਹੀ ਤਾਂ ਜੁੜੇ ਹੋਏ ਨੇ। ਦੇਹੀ ਤਕੜੀ ਹੈ, ਦੇਹੀ ਸੋਹਣੀ ਹੈ, ਦੇਹੀ 'ਚ ਤਾਕਤ ਹੈ, ਦੇਹੀ ਉੱਚੀ ਪਦਵੀ ਤੇ ਬੈਠੀ ਹੈ, ਦੇਹੀ ਕੋਲ ਧਨ ਦੌਲਤ ਬਹੁਤਾ ਹੈ, ਦੇਹੀ ਦੀ ਕੁੱਲ ਉੱਚੀ ਹੈ, ਦੇਹੀ ਦਾ ਖਾਨਦਾਨ ਉੱਚਾ ਹੈ, ਦੇਹੀ ਦੀ ਬਰਾਦਰੀ ਉੱਚੀ ਹੈ, ਦੇਹੀ ਤੇ ਵਸਤਰ ਮਹਿੰਗੇ ਹਨ, ਦੇਹੀ ਤੇ ਗਹਿਣੇ ਕੀਮਤੀ ਹਨ। ਸਾਰੇ ਚੀਜ਼ਾਂ ਦੇਹੀ ਨਾਲ ਹੀ ਜੁੜੀਆਂ ਨੇ। ਪਰ ਹਜ਼ੂਰ ਕਹਿੰਦੇ ਜਿਸ ਦੇਹੀ ਨਾਲ ਜੁੜੀਆਂ ਚੀਜ਼ਾਂ ਦਾ ਤੂੰ ਗਰੂਰ ਕਰਦਾ, ਉਹ ਦੇਹੀ ਤਾਂ ਆਪ ਬਹੁਤਾ ਲੰਮਾ ਸਮਾਂ ਹੰਢਣਸਾਰ ਨਹੀਂ। ਕਹਾ ਬਿਸਾਸਾ ਇਸ ਭਾਂਡੇ ਕਾ ਇਤਨਕ ਲਾਗੈ ਠਨਕਾ। ਤੇ ਜੋ ਦੇਹੀ ਨਾ ਰਹੀ ਤੇ ਸੁੰਦਰਤਾ ਕਿੱਥੇ ਰਹਿਣੀ ਹੈ, ਵਿਦਵਤਾ ਕਿੱਥੇ ਰਹਿਣੀ ਹੈ, ਸੁਹੱਪਣ ਕਿੱਥੇ ਰਹਿਣਾ ਹੈ, ਤਾਕਤ ਕਿੱਥੇ ਰਹਿਣੀ ਹੈ, ਪਦਵੀ ਕਿੱਥੇ ਰਹਿਣੀ ਹੈ, ਕੁੱਲ ਦਾ ਕੀ ਕਰੇਗਾ, ਖਾਨਦਾਨ ਦਾ ਕੀ ਕਰੇਗਾ, ਬਰਾਦਰੀ ਦਾ ਕੀ ਕਰੇਗਾ, ਮਹਿੰਗੀਆਂ ਚੀਜ਼ਾਂ ਦਾ ਕੀ ਕਰੇਗਾ। ਮਾਨੋ ਜਦੋਂ ਥੰਮੀ ਡਿੱਗ ਪਈ ਤੇ ਸਾਰਾ ਮਹਿਲ ਹੀ ਢਹਿ ਜਾਣਾ। ਸਤਿਗੁਰੂ ਸੱਚੇ ਪਾਤਸ਼ਾਹ ਫਰਮਾ ਰਹੇ ਨੇ, ਕਹਿੰਦੇ ਨੇ ਇਸ ਗਰੂਰ ਵਿੱਚ ਸਦਾ। ਹਾਲਾਂਕਿ ਭਗਤ ਕਬੀਰ ਸਾਹਿਬ ਨੇ ਆਪਣੇ ਸ਼ਬਦਾਂ ਵਿੱਚ, ਸ਼ਲੋਕਾਂ ਵਿੱਚ ਵੀ ਕਿਹਾ, ਕਬੀਰ ਗਰਬ ਨਾ ਕੀਜੀਐ ਉੱਚਾ ਦੇਖ ਆਵਾਸ, ਆਜ ਕਾਲ ਭੋਇ ਲੇਟਣਾ ਉੱਪਰ ਜਾਮੈ ਘਾਸ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਯੰਗ। ਕਬੀਰ ਗਰਬ ਨਾ ਕੀਜੀਐ ਰੰਕ ਨ ਹਸੀਐ ਕੋਏ, ਅਜੋ ਸੁਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਿੰਨੇ ਬਚਨ ਕਹੇ।
ਉਹਨਾਂ ਦੇ ਕਹਿਣ ਦਾ ਤੱਤ ਭਾਵ ਇਹ ਹੈ, ਮਤਲਬ ਇਹ ਹੈ ਵੀ ਕੋਈ ਵੀ ਚੀਜ਼ ਪ੍ਰਾਪਤ ਹੋਈ, ਮਿਲੀ ਹੈ, ਅਵੇਲੇਬਲ, ਉਹਦਾ ਗਰਬ ਕਾਹਦਾ, ਉਹਦਾ ਗਰੂਰ ਕਾਹਦਾ, ਉਹਦਾ ਮਾਣ ਕਾਹਦਾ। ਫਿਰ ਇੱਕ ਚੀਜ਼ ਹੋਰ ਧਿਆਨ ਵਿੱਚ ਰੱਖੀਏ, ਜਿਹੜਾ ਗਰੂਰ ਹੈ ਨਾ, ਹੰਕਾਰ ਹੈ, ਮਦ ਹੈ। ਮਦ ਨਾਮ ਨਸ਼ੇ ਦਾ ਵੀ, ਹੰਕਾਰ ਨੂੰ ਵੀ ਇੱਕ ਨਸ਼ਾ ਹੀ ਕਿਹਾ ਬਾਣੀ, ਮਾਨਸਿਕ ਨਸ਼ਾ। ਬੰਦਾ ਜਿਵੇਂ ਤੁਸੀਂ ਵੇਖੋ ਨਾ, ਕੋਈ ਮਨੁੱਖ ਫਿਜ਼ੀਕਲੀ ਕਿਸੇ ਨਸ਼ੇ 'ਚ ਟੁੰਨ ਹੋਵੇ ਤੇ ਉਹਦਾ ਆਪਣਾ ਸਰੀਰ ਵੀ ਬੈਲੈਂਸ 'ਚ ਨਹੀਂ ਹੁੰਦਾ। ਕਈ ਵਾਰ ਉਹਨੂੰ ਇਹ ਵੀ ਪਤਾ ਨਹੀਂ ਲੱਗਦਾ ਵੀ ਮੈਂ ਖੜਾ ਕਿੱਥੇ ਹਾਂ। ਉਹਨੂੰ ਕਈ ਵਾਰ ਇਹ ਵੀ ਸਮਝ ਨਹੀਂ ਹੁੰਦੀ ਵੀ ਮੈਂ ਜਿਹੜੀ ਗੱਲ ਨਹੀਂ ਕਹਿਣੀ ਜਾਂ ਜਿਹੜੀ ਨਹੀਂ ਬੋਲਣੀ ਚਾਹੀਦੀ ਉਹ ਬੋਲ ਦਿੰਦਾ। ਵੱਡੇ ਛੋਟੇ ਦੀ ਤਮੀਜ਼ ਨਹੀਂ, ਬੋਲਣ ਦਾ ਪਤਾ ਨਹੀਂ ਲੱਗ ਰਿਹਾ, ਹਰਕਤ ਕਰਨ ਦਾ ਕੋਈ ਪਤਾ ਨਹੀਂ ਲੱਗ ਰਿਹਾ, ਸਰੀਰ ਦਾ ਬੈਲੈਂਸ ਵਿਗੜਿਆ ਹੋਇਆ ਹੈ, ਸਮਝ ਉਹਨੂੰ ਕੋਈ ਆਉਂਦੀ ਨਹੀਂ। ਇਸੇ ਤਰ੍ਹਾਂ ਮਦ ਹੰਕਾਰ ਦਾ ਨਸ਼ਾ, ਇਹ ਨਸ਼ਾ ਮਾਨਸਿਕ ਹੈ। ਇਸ ਨਸ਼ੇ ਵਿੱਚ ਵੀ ਬੰਦੇ ਨੂੰ ਇਹ ਮਹਿਸੂਸ ਨਹੀਂ ਹੁੰਦਾ ਵੀ ਮੈਂ ਗਲਤ ਬੋਲ ਰਿਹਾ, ਮੈਂ ਕਿਸੇ ਨੂੰ ਨੀਵਾਂ ਵਿਖਾ ਰਿਹਾ, ਮੈਂ ਕਿਸੇ ਦਾ ਨੁਕਸਾਨ ਕਰ ਰਿਹਾ। ਉਹ ਨਸ਼ੇ 'ਚ ਹੈ। ਜਿਨ੍ਹਾਂ ਚੀਜ਼ਾਂ ਦੇ ਗਰੂਰ ਕਰਕੇ ਉਹ ਧੱਕੇ ਕਰਦਾ, ਜਦੋਂ ਨਹੀਂ ਰਹਿੰਦੀਆਂ ਫਿਰ ਅੱਖਾਂ ਲੁਕਾਉਂਦਾ, ਮੂੰਹ ਲੁਕਾਉਂਦਾ, ਪਾਸਿਓਂ ਦੀ ਲੰਘਦਾ ਵੀ ਮੈਂ ਕੀਤੀ ਤੇ ਮਾੜੀ ਹੈ। ਜਿਵੇਂ ਭਰੀ ਸਭਾ ਵਿੱਚ ਕੋਈ ਨਸ਼ੇੜੀ ਬੰਦਾ ਵੱਧ ਘੱਟ ਬੋਲ ਲਵੇ, ਕਬੋਲ ਬੋਲ ਲਵੇ, ਮਾੜੀ ਹਰਕਤ ਕਰ ਲਵੇ, ਤੇ ਫਿਰ ਜਦੋਂ ਲਹਿ ਜਾਂਦੀ ਹੈ ਤੇ ਉਹਨਾਂ ਲੋਕਾਂ ਦੇ ਕੋਲੋਂ ਹੀ ਪਾਸਿਓਂ ਹੋ ਕੇ ਲੰਘਦਾ ਵੀ ਹੁਣ ਕਿਹੜੇ ਮੂੰਹ ਨਾਲ ਇਹਨਾਂ ਦੇ ਸਾਹਮਣੇ ਜਾਵਾਂ। ਪਰ ਗੁਰੂਰ ਇੱਕ ਐਸਾ ਨਸ਼ਾ ਹੈ, ਹੰਕਾਰ ਇੱਕ ਐਸਾ ਨਸ਼ਾ ਹੈ, ਇੱਕ ਐਸਾ ਮਦ ਹੈ, ਇਹਦੀ ਮਸਤੀ ਇਹੋ ਜਿਹੀ ਹੈ ਵੀ ਰੱਸੀ ਸੜ ਜਾਂਦੀ ਹੈ, ਵੱਟ ਨਹੀਂ ਜਾਂਦਾ। ਚੀਜ਼ਾਂ ਚਲੀਆਂ ਜਾਂਦੀਆਂ ਨੇ, ਅੱਜ ਉਹ ਚੀਜ਼ ਨਹੀਂ ਰਹੀ, ਪਰ ਬੰਦਾ ਉਹਦਾ ਹੀ ਢੋਲ ਪਿੱਟੀ ਜਾਂਦਾ, ਮੈਂ ਆ ਰਿਹਾ ਫਲਾਨੇ ਸਮੇਂ 'ਚ, ਮੈਂ ਆਹ ਕੀਤਾ ਫਲਾਨੇ ਸਮੇਂ 'ਚ, ਮੈਂ ਅੱਜ ਕੱਖ ਵੀ ਨਹੀਂ ਕਰ ਰਿਹਾ। ਪੁਰਾਣੀਆਂ ਚੀਜ਼ਾਂ ਦਾ ਹੀ ਵਿਖਾਵਾ ਕਰੀ ਜਾਏਗਾ, ਪੁਰਾਣੀ ਪ੍ਰਭੁਤਾ ਦਾ ਹੀ ਰੌਲਾ ਪਾਈ ਜਾਏਗਾ। ਉਹ ਜਿਹੜੀਆਂ ਚੀਜ਼ਾਂ ਲੰਘ ਚੁੱਕੀਆਂ ਨੇ, ਗੁਜ਼ਰ ਚੁੱਕੀਆਂ ਨੇ, ਹੁਣ ਹੈ ਨਹੀਂ, ਨਾ ਇਸ ਵੇਲੇ ਉਹ ਪਦਵੀ ਹੈ, ਨਾ ਸ਼ੋਹਰਤ ਹੈ, ਨਾ ਕੱਖ ਹੈ, ਪਰ ਉਸ ਚੀਜ਼ ਦਾ ਗਰੂਰ ਅਜੇ ਵੀ ਮੈਂ ਤਾਂ ਆਹ ਚੀਜ਼ ਰਿਹਾ, ਮੇਰੇ ਨਾਲ ਤੁਸੀਂ ਕਿਵੇਂ ਗੱਲ ਕਰ ਸਕਦੇ ਹੋ, ਵੀ ਅੱਜ ਤੂੰ ਕੀ ਹੈ ਉਹ ਵੇਖ। ਉਹ ਪੁਰਾਣੀ ਚੀਜ਼ ਦਾ ਬੰਦਾ ਵੇਰਵਾ ਦੇਵੇਗਾ, ਜ਼ਿਕਰ ਕਰੇਗਾ, ਕਿਉਂਕਿ ਕਿਤੇ ਨਾ ਕਿਤੇ ਅੰਦਰ ਅੰਸ਼ ਉਹਦਾ ਪ੍ਰਭਾਵ, ਉਹਦੀ ਚਿਕਨਾਹਟ ਜਿਹੜੀ ਹੈ ਨਾ, ਉਹ ਮਨ ਦੇ ਵਿੱਚ ਰਹਿੰਦੀ ਹੈ।
ਸੋ ਸਾਹਿਬ ਸਤਿਗੁਰੂ ਜੀ ਫਰਮਾਉਂਦੇ ਨੇ, ਸੰਗ ਹੀ ਚੋਰ ਘਰ ਮੁਸਨ ਲਾਗ। ਆਪ ਹੰਕਾਰ ਦੇ ਨਸ਼ੇ ਵਿੱਚ ਹੈ, ਤੇ ਜਿਵੇਂ ਕੋਈ ਘਰ ਦਾ ਮੁਖੀ ਨਸ਼ੇ 'ਚ ਧੁੱਤ ਹੋਇਆ ਪਿਆ ਹੋਵੇ ਤੇ ਚੋਰ ਆਉਣ ਤੇ ਘਰ ਦੀਆਂ ਚੀਜ਼ਾਂ ਸੰਨ ਲਾ ਕੇ ਘਰ 'ਚ ਵੜ ਕੇ ਚੁੱਕੀ ਜਾਣ, ਫੋਲਾ ਫਾਲੀ ਕਰਨ, ਤਲਾਸ਼ੀ ਕਰਨ ਤੇ ਚੀਜ਼ਾਂ ਲੁੱਟ ਕੇ ਲਈ ਜਾਣ, ਉਹਨੂੰ ਪਤਾ ਹੀ ਨਹੀਂ, ਖਬਰ ਹੀ ਕੋਈ ਨਹੀਂ, ਮੇਰਾ ਹੀ ਘਰ ਲੁੱਟਿਆ ਜਾ ਰਿਹਾ। ਹਜ਼ੂਰ ਕਹਿੰਦੇ ਬੰਦਾ ਹੰਕਾਰ ਦੇ ਨਸ਼ੇ 'ਚ ਹੈ, ਬਾਕੀ ਵਾਸ਼ਨਾਵਾਂ ਆਉਂਦੀਆਂ ਨੇ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ ਕੋਈ ਨਾ ਸੁਣੇ। ਇਹਨੂੰ ਕੋਈ ਖਬਰ ਨਹੀਂ ਵੀ ਮੇਰੀ ਚੰਗਿਆਈ ਕਿੱਧਰ ਜਾ ਰਹੀ ਹੈ, ਮੇਰਾ ਧਰਮ ਕਿੱਥੇ ਜਾ ਰਿਹਾ ਹੈ, ਮੇਰਾ ਵਿਵੇਕ ਦਾ ਦੀਵਾ ਮੱਧਮ ਪੈ ਰਿਹਾ ਹੈ, ਮੇਰੇ ਅੰਦਰ ਦਾ ਸਹਿਜ ਧੀਰਜ ਟਿਕਾਓ ਅੰਮ੍ਰਿਤ ਲੁੱਟਿਆ ਜਾ ਰਿਹਾ, ਇਹਨੂੰ ਕੋਈ ਖਬਰ ਨਹੀਂ। ਇਹਨੂੰ ਲੱਗਦਾ ਵੀ ਮੈਂ ਕ੍ਰੋਧ 'ਚ ਹੁੰਨਾ ਤੇ ਲੋਕ ਮੇਰੇ ਤੋਂ ਡਰ ਜਾਂਦੇ ਨੇ, ਪਰ ਇਹਨੂੰ ਇਹ ਨਹੀਂ ਖਬਰ ਵੀ ਕ੍ਰੋਧ ਆਇਆ ਤੇ ਤੇਰੇ ਅੰਦਰੋਂ ਦਇਆ ਖਤਮ ਹੋ ਗਈ ਹੈ, ਨੁਕਸਾਨ ਤੇਰਾ ਹੋਇਆ। ਇਹ ਆਪਣੇ ਗਰੂਰ ਵਿੱਚ ਹੈ ਵੀ ਮੈਂ ਹੰਕਾਰ ਕਰਦਾ, ਮੇਰੇ ਸਾਹਮਣੇ ਕਿਸੇ ਦੀ ਜ਼ਰੂਰਤ ਕੋਈ ਨਹੀਂ, ਮੈਂ ਵੱਡਾ ਆਦਮੀ। ਪਰ ਇਹਨੂੰ ਇਹ ਖਬਰ ਨਹੀਂ ਵੀ ਇਹਦੀ ਨਿਮਰਤਾ ਦਾ ਗਹਿਣਾ ਚੋਰੀ ਹੋ ਗਿਆ, ਇਹਦੀ ਧੀਰਜ ਖਤਮ ਹੋ ਗਈ ਹੈ। ਤੇ ਇਹਨਾਂ ਚੀਜ਼ਾਂ ਨੇ ਤੰਗ ਤੈਨੂੰ ਹੀ ਕਰਨਾ, ਜਿਹੜੀਆਂ ਚੀਜ਼ਾਂ ਜੀਵਨ ਨੂੰ ਸਕੂਨ ਦੇਣ ਵਾਲੀਆਂ ਨੇ ਉਹ ਜਦੋਂ ਖਤਮ ਹੋ ਰਹੀਆਂ ਨੇ ਤੇਰੇ ਅੰਦਰੋਂ ਹੌਲੀ ਹੌਲੀ, ਤੇ ਸਭ ਤੋਂ ਪਹਿਲਾਂ ਦੁਖੀ ਤੂੰ ਹੋਣਾ, ਦੂਜੇ ਮਗਰੋਂ ਹੋਣਗੇ। ਜਿਸ ਬੰਦੇ ਦੇ ਅੰਦਰੋਂ ਧੀਰਜ ਨਿਕਲ ਜਾਏ, ਦਇਆ ਨਾ ਹੋਵੇ, ਪ੍ਰੇਮ ਨਾ ਹੋਵੇ, ਸਹਿਜ ਤੇ ਸਹਿਣਸ਼ੀਲਤਾ ਨਾ ਹੋਵੇ, ਉਹ ਤਾਂ ਹਰ ਗੱਲ ਤੇ ਦੁਖੀ ਹੋਏਗਾ। ਉਹ ਇੱਕ ਪੈਰ ਵੀ ਜੀਵਨ ਦੇ ਪੈਂਡੇ ਵਿੱਚ ਜਦੋਂ ਪਾਉਂਦਾ ਹੈ ਤੇ ਉਹਨੂੰ ਖੁਦ ਉਹਦਾ ਮਨ ਭਟਕਦਾ, ਦੁਖੀ, ਅੰਦਰ ਦੀਆਂ ਪਰੇਸ਼ਾਨੀਆਂ ਉਹਨੂੰ ਘੇਰਦੀਆਂ ਨੇ। ਸਭ ਤੋਂ ਪਹਿਲਾ ਦੁੱਖ ਤਾਂ ਬੰਦੇ ਨੂੰ ਉਹਨੂੰ ਹੁੰਦਾ ਜਿਹਦੇ ਅੰਦਰ ਦਾ ਅੰਮ੍ਰਿਤ ਲੁੱਟਿਆ ਗਿਆ। ਸਾਡੀ ਕੋਸ਼ਿਸ਼ ਹੁੰਦੀ ਫਲਾਨਾ ਡਰ ਗਿਆ, ਫਲਾਨਾ ਮੇਰੇ ਤੋਂ ਦੁਖੀ ਹੋ ਗਿਆ, ਫਲਾਨਾ ਮੇਰੇ ਤੋਂ ਦੂਰ ਜਾਂਦਾ ਹੈ, ਫਲਾਨਾ ਮੇਰੀ ਤਾਬ ਨਹੀਂ ਝੱਲਦਾ। ਨਹੀਂ, ਉਹਨਾਂ ਦੀ ਛੱਡ ਤੂੰ, ਤੇਰੀ ਆਪਣੀ ਅੰਦਰੋਂ ਕੀ ਹਾਲਤ ਹੈ ਇਸ ਗੱਲ ਵੱਲ ਧਿਆਨ ਮਾਰ। ਤੇਰਾ ਮਕਸਦ ਸੰਸਾਰ ਦੇ ਵਿੱਚ ਲੋਕਾਂ ਵੱਲ ਵੇਖਣਾ ਨਹੀਂ, ਤੇਰਾ ਮਕਸਦ ਆਪਣੇ ਆਪ ਵੱਲ ਵੇਖਣਾ ਵੀ ਤੇਰੇ ਪੱਲੇ ਕੀ ਹੈ। ਡਰ ਗਿਆ ਹੋਏਗਾ ਕੋਈ ਤੇਰੇ ਕੋਲੋਂ, ਝਿਜਕ ਗਿਆ ਹੋਏਗਾ ਕੋਈ ਤੇਰੇ ਕੋਲੋਂ, ਨਹੀਂ ਅੱਖ ਮਿਲਾਉਂਦਾ ਹੋਏਗਾ, ਅੱਖ ਚੁੱਕਦਾ ਹੋਏਗਾ ਤੇਰੇ ਸਾਹਮਣੇ, ਇਹਦੇ 'ਚ ਤੇਰੀ ਕੀ ਪ੍ਰਾਪਤੀ ਹੈ? ਤੂੰ ਆਪ ਵੇਖ ਤੇਰਾ ਅੰਦਰ ਕਿੰਨਾ ਖੋਖਲਾ ਹੋ ਗਿਆ, ਤੇਰੇ ਅੰਦਰੋਂ ਕਿੰਨਾ ਕੁਝ ਲੁੱਟਿਆ ਗਿਆ, ਤੇਰੀ ਆਤਮਾ ਦੀ ਕਿਵੇਂ ਬਰਬਾਦੀ ਹੋਈ। ਤੂੰ ਆਪਣੇ ਘਰ ਵੱਲ ਤਾਂ ਝਾਤ ਹੀ ਨਹੀਂ ਪਾਉਂਦਾ, ਤੂੰ ਦੂਜਿਆਂ ਵੱਲ ਵੇਖਣਾ ਜੀ ਵੇਖੋ ਫਲਾਨੇ ਦੇ ਕੋਲ ਚੰਗੇ ਕੱਪੜੇ ਨਹੀਂ, ਫਲਾਨੇ ਦੇ ਕੋਲ ਮਾਇਆ ਨਹੀਂ, ਫਲਾਨੇ ਦੇ ਘਰ ਰੋਟੀ ਇੱਕ ਡੰਗ। ਤੂੰ ਲੋਕਾਂ ਦੀ ਗਰੀਬੀ ਵੇਖਣਾ, ਆਪਣੀ ਗੁਰਬਤ ਵੱਲ ਧਿਆਨ ਮਾਰ ਜਰਾ।
ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਅਸੀਂ ਜੀਵਨ ਦਾ ਸਫ਼ਰ ਕਰਦੇ, ਲੋਕਾਂ 'ਚ ਇਹੀ ਗੱਲਾਂ ਕਰਦੇ ਹਾਂ, ਬਹੁਤ ਘੱਟ ਕਹਿੰਦੇ ਹਾਂ ਵੀ ਫਲਾਨੇ 'ਚ ਮੇਰੇ ਨਾਲੋਂ ਵੱਧ ਗੁਣ ਨੇ, ਫਲਾਨਾ ਮੇਰੇ ਨਾਲੋਂ ਭਾਈ ਕਿਤੇ ਜ਼ਿਆਦਾ ਚੰਗਾ ਹੈ, ਉਹਦਾ ਵਿਵਹਾਰ ਬਹੁਤ ਮੇਰੇ ਨਾਲੋਂ ਕਿਤੇ ਜ਼ਿਆਦਾ ਵਧੀਆ ਵਿਵਹਾਰ। ਅਸੀਂ ਸਦਾ ਹੀ ਫਲਾਨਾ ਵੀ ਇਸ ਤਰ੍ਹਾਂ ਹੈ, ਫਲਾਨਾ ਵੀ, ਜਿੱਥੇ ਬੈਠੇ ਆਲੋਚਨਾ, ਜਿੱਥੇ ਬੈਠੇ ਨਿੰਦਾ, ਜਿੱਥੇ ਬੈਠੇ ਦੂਜੇ ਨੂੰ ਨੀਵਾਂ ਵਿਖਾਉਣ ਦੀ ਖੇਡ, ਜਾਂ ਸੋਚੀ ਜਾਵਾਂਗੇ ਜਾਂ ਬੋਲੀ ਜਾਵਾਂਗੇ ਜਾਂ ਕਰੀ ਜਾਵਾਂਗੇ। ਯਾਨੀ ਇੰਨਾ ਲੰਮਾ ਜ਼ਿੰਦਗੀ ਦਾ ਪੈਂਡਾ ਕਰਦਿਆਂ ਵੀ ਅਸੀਂ ਸੋਚਦੇ ਨਹੀਂ ਵੀ ਅਸੀਂ ਕਰ ਕੀ ਰਹੇ ਹਾਂ। ਧਰਮ ਦੀ ਦੁਨੀਆ ਅੰਦਰ ਵੀ ਇਹ ਹਾਲ ਹੈ, ਸਮਾਜ ਵਿੱਚ ਵੀ ਹਾਲ ਹੈ, ਰਿਸ਼ਤੇਦਾਰੀਆਂ 'ਚ ਵੀ ਹਾਲ ਹੈ। ਬੰਦਾ ਜਿੱਥੇ ਜਾਂਦਾ ਉੱਥੇ ਸਾਰਾ ਕੂੜਾ ਨਾਲ ਹੀ ਚੁੱਕ ਕੇ ਲੈ ਕੇ ਜਾਂਦਾ, ਇਹਨੂੰ ਛੱਡਦਾ ਨਹੀਂ, ਸੋਚਦਾ ਨਹੀਂ ਵੀ ਮੈਂ ਇਹ ਕੂੜਾ ਨਾਲ ਕਿਉਂ ਧੋਈ ਜਾਂਦਾ, ਇਹਦਾ ਤਿਆਗ ਕਰਾਂ, ਇਹ ਮੇਰੇ ਕਿਸ ਕੰਮ ਹੈ। ਦੂਜੇ ਦੇ ਐਬ, ਦੂਜੇ ਦੀਆਂ ਬੁਰਾਈਆਂ, ਦੂਜੇ ਦੀਆਂ ਵੀ ਹੋਣਗੀਆਂ, ਮੈਨੂੰ ਉਹਨਾਂ ਨਾਲ ਕੀ ਕੰਸਰਨ ਹੈ, ਕੀ ਮਤਲਬ। ਤੋ ਸਾਹਿਬ ਸਤਿਗੁਰੂ ਕਹਿੰਦੇ ਨੇ ਆਰੰਭ ਦੇ ਵਾਕ ਵਿੱਚ, ਕਹਿੰਦੇ ਪੰਡਿਤ ਜਨ ਮਾਤੇ ਪੜ੍ਹ ਪੁਰਾਨ। ਵਿਦਵਾਨ ਪੰਡਿਤ ਵੀ ਪੁਰਾਣ ਪੜ੍ਹ ਪੜ੍ਹ ਕੇ, ਧਰਮ ਗ੍ਰੰਥ ਪੜ੍ਹ ਪੜ੍ਹ ਕੇ ਉਹ ਆਪਣੀ ਵਿਦਵਤਾ ਦੇ ਹੰਕਾਰ ਵਿੱਚ ਮਸਤ ਨੇ, ਸਾਡੇ ਨਾਲੋਂ ਵੱਧ ਕੋਈ ਜਾਣਦਾ ਨਹੀਂ, ਜੋ ਸਾਨੂੰ ਆਉਂਦਾ ਲੋਕਾਂ ਨੂੰ ਆਉਂਦਾ ਨਹੀਂ। ਜੋਗੀ ਮਾਤੇ ਜੋਗ ਧਿਆਨ, ਕਹਿੰਦੇ ਨੇ ਜੋਗੀ ਜਿਨ੍ਹਾਂ ਨੇ ਘਰ-ਬਾਰ ਛੱਡ ਦਿੱਤਾ ਹੈ, ਧਿਆਨ ਸਾਧਨਾਵਾਂ ਕਰਦੇ ਨੇ, ਜੋਗ ਦੀਆਂ ਸਾਧਨਾਵਾਂ, ਉਹ ਇਸ ਚੀਜ਼ 'ਚ ਹੀ ਗਰੂਰ ਮੰਨਦੇ ਨੇ। ਉਹਨਾਂ ਨੂੰ ਕੋਈ ਗ੍ਰਸਤੀ ਗੱਲ ਪੁੱਛ ਲਏ ਤਾਂ ਗਲ ਪੈ ਜਾਂਦੇ ਨੇ, ਤੁਸੀਂ ਕੌਣ ਹੁੰਦੇ ਹੋ ਸਾਨੂੰ ਅਧਿਆਤਮ ਦੀ ਗੱਲ ਪੁੱਛਣ ਵਾਲੇ, ਤੁਸੀਂ ਤਾਂ ਮਾਇਆ 'ਚ ਲਿਬੜੇ ਲੋਕ ਹੋ। ਯਾਨੀ ਗਰੂਰ ਇੰਨਾ ਵੀ ਸਾਡਾ ਰੁਤਬਾ ਤੇ ਕਿਤੇ ਉੱਚਾ ਗ੍ਰਸਤੀਆਂ ਨਾਲੋਂ। ਉਹ ਆਪਣੇ ਆਪ ਨੂੰ ਗ੍ਰਸਤੀਆਂ ਨਾਲ ਕੰਪੇਅਰ ਕਰਦੇ ਰਹਿੰਦੇ, ਕੰਪੈਰੀਜ਼ਨ ਉਹਨਾਂ ਦੇ ਅੰਦਰੋਂ ਵੀ ਮੁੱਕਿਆ ਨਹੀਂ। ਇਹ ਸਭ ਤੋਂ ਵੱਡਾ ਰੋਗ ਹੈ ਬੰਦੇ ਦੇ ਅੰਦਰ, ਹਰ ਗੱਲ 'ਚ ਦੂਜੇ ਨਾਲ ਆਪਣੇ ਆਪ ਨੂੰ ਕੰਪੇਅਰ ਕਰ, ਤੱਕੜੀ 'ਚ ਬਹਿ ਕੇ ਤੇ ਦੂਜੇ ਨੂੰ ਧੱਕੇ ਨਾਲ ਦੂਜੀ ਤੱਕੜੀ ਦੇ ਪਲੜੇ 'ਚ ਬਿਠਾ ਕੇ ਤੋਲਦੇ ਰਹਿਣਾ ਹਰ ਵੇਲੇ। ਫਿਰ ਹਜ਼ੂਰ ਕਹਿੰਦੇ ਨੇ ਸੰਨਿਆਸੀ ਮਾਤੇ ਅਹਮੇਵ, ਸੰਨਿਆਸ ਲੈ ਲੈਣ ਵਾਲੇ, ਸਭ ਕੁਝ ਛੱਡ ਕੇ ਘਰ ਬਾਰ ਪਰਿਵਾਰ ਨਿਕਲ ਜਾਣ ਵਾਲੇ, ਉਹ ਆਪਣੇ ਹੰਕਾਰ ਵਿੱਚ ਨੇ। ਇਸ ਤਰ੍ਹਾਂ ਹੀ ਸੰਨਿਆਸੀ ਹੋ, ਮਾਇਆ ਦੇ ਤਿਆਗੀ ਹੋ ਗਏ, ਉਹਨਾਂ ਨੂੰ ਤਿਆਗ ਦਾ ਹੀ ਹੰਕਾਰ ਹੋ ਗਿਆ। ਤਪਸੀ ਮਾਤਾ ਤਪ ਕੈ ਭੇਵ, ਤਪਸਵੀ ਸਰੀਰ ਨੂੰ ਦੁੱਖ ਦੇ ਕੇ ਤਪਾਉਣ ਖਪਾਉਣ ਵਾਲੇ, ਨੰਗੇ ਭੁੱਖੇ ਰਹਿਣ ਵਾਲੇ, ਸਰੀਰ 'ਚ ਸੁਆਹ ਮਲ ਕੇ ਜਟਾਵਾਂ ਵਧਾਉਣ ਵਾਲੇ, ਧੂਣੇ ਤਪਾਉਣ ਵਾਲੇ, ਪੁੱਠੇ ਲਟਕਣ ਵਾਲੇ, ਜਲ ਧਾਰੇ ਕਰਨ ਵਾਲੇ।
ਇੰਨਾ ਸਰੀਰ ਨੂੰ ਕਸ਼ਟ ਦੇਣ ਵਾਲੇ ਤਪਸਵੀ ਜਿਹੜੇ ਨੇ, ਉਹ ਕਹਿੰਦੇ ਨੇ ਵੀ ਅਸੀਂ ਤਾਂ ਭੇਤ ਪਾ ਲਿਆ ਹੁਣ ਤਪ ਦਾ। ਸਾਡੇ ਵਰਗਾ ਭੇਤ, ਇੰਨੀ ਕੋਈ ਕਮਾਈ ਕਰੇ ਤੇ ਭੇਤ ਪਾਵੇ, ਇੰਨੀ ਕੋਈ ਘਾਲਣਾ ਘਾਲ ਸਕਦਾ ਭਲਾ ਬੰਦਾ ਜਿਹੜੀ ਅਸੀਂ ਘਾਲਣ ਡਏ ਹਾਂ, ਜਿੰਨੀ ਮਿਹਨਤ ਅਸੀਂ, ਉਹ ਇਸ ਗਰੂਰ ਵਿੱਚ ਨੇ ਵੀ ਸਾਡੇ ਵਰਗਾ ਕੋਈ ਹੋ ਨਹੀਂ ਸਕਦਾ। ਛੁੱਟਿਆ ਕੀ? ਚੱਲ ਇੱਥੇ ਹਰ ਮਿਲਣ ਕੋ ਵਿੱਚੇ ਅਟਕਿਓ। ਜਿਹੜੀ ਸਮੱਸਿਆ ਪਹਿਲਾਂ ਹੀ ਸੀ ਉਹ ਸਮੱਸਿਆ ਹੁਣ ਵੀ ਹੈ। ਇੰਨਾ ਸਫ਼ਰ ਕਰਨ ਤੋਂ ਬਾਅਦ ਵੀ ਉਹ ਸਮੱਸਿਆ ਨੇ ਖਹਿੜਾ ਨਹੀਂ ਛੱਡਿਆ, ਉਹ ਅੰਦਰ ਹੈ। ਤੋ ਹਜ਼ੂਰ ਕਹਿੰਦੇ ਨੇ ਜਾਗੈ ਸੁਖਦੇਓ ਅਰੇ ਅਕੂਰ। ਵੇਦ ਵਿਆਸ ਦਾ ਪੁੱਤਰ ਸੁਖਦੇਵ ਬੜਾ ਵਿਦਵਾਨ ਸੀ। ਕਬੀਰ ਜੀ ਕਹਿੰਦੇ ਲੋਕ ਕਹਿੰਦੇ ਨੇ ਵੀ ਉਹ ਵੀ ਜਾਗਦਾ ਸੀ, ਯਾਨੀ ਉਹ ਵਿਸ਼ੇ ਵਿਕਾਰਾਂ ਮਾਇਆ ਤੋਂ ਬਹੁਤ ਉੱਚੇ। ਅਕੂਰ ਨਾਮ ਹੈ ਕੰਸ ਦੇ ਭਰਾ ਦਾ, ਕ੍ਰਿਸ਼ਨ ਜੀ ਦੇ ਮਾਮਾ ਜੀ ਦਾ। ਕੰਸ ਕ੍ਰਿਸ਼ਨ ਦਾ ਵਿਰੋਧੀ ਹੈ ਤੇ ਕੰਸ ਦਾ ਦੂਜਾ ਭਰਾ ਯਾਨੀ ਕ੍ਰਿਸ਼ਨ ਜੀ ਦਾ ਦੂਜਾ ਮਾਮਾ, ਉਹ ਕ੍ਰਿਸ਼ਨ ਦਾ ਭਗਤ ਹੈ, ਉਹ ਉਹਦੇ ਹੱਕ 'ਚ ਹੈ। ਉਹਨੇ ਨਬਜ਼ ਪਛਾਣ ਲਈ ਵੀ ਕੰਸ ਹੰਕਾਰੀ ਹੈ, ਇਹ ਬਾਲਕ ਨੂੰ ਮਾਰਨਾ ਚਾਹੁੰਦਾ ਹੈ। ਮਨ ਉਹ ਹੰਕਾਰ ਵੱਲੋਂ ਜਾਗਿਆ ਹੋਇਆ ਮੰਨਿਆ ਗਿਆ। ਹਣਵੰਤ ਜਾਗੈ ਧਰ ਲੰਕੂਰ, ਆਪਣੇ ਮਾਲਕ ਦੀ ਸੇਵਾ ਵਿੱਚ ਲੱਗਾ ਰਿਹਾ ਹਨੂਮਾਨ, ਜਿਹਨੂੰ ਲੰਮੀ ਪੂਛ ਵਾਲਾ ਕਹਿੰਦੇ ਲੋਕ। ਉਹਨੇ ਆਪਣੀ ਤਾਕਤ ਦਾ ਗਰੂਰ ਨਹੀਂ ਕੀਤਾ, ਆਪਣੇ ਭਗਵਾਨ ਦੀ ਸੇਵਾ ਦੇ ਵਿੱਚ, ਆਪਣੇ ਇਸ਼ਟ ਦੀ ਸੇਵਾ 'ਚ, ਆਪਣੇ ਮਾਲਕ ਦੀ ਸੇਵਾ 'ਚ ਸਮਰਪਿਤ ਰਿਹਾ। ਲੋਕ ਉਹਨੂੰ ਵੀ ਜਾਗਿਆ ਹੋਇਆਂ 'ਚ ਮੰਨਦੇ ਨੇ। ਸ਼ੰਕਰ ਜਾਗੈ ਚਰਨ ਸੇਵ। ਜਾਗਣ ਦਾ ਅਰਥ ਹੁੰਦਾ ਜਦੋਂ ਤੁਸੀਂ ਕਿਸੇ ਵਿਕਾਰ ਦੀ ਗ੍ਰਿਫਤ ਵਿੱਚੋਂ ਬਾਹਰ ਆ ਜਾਓ, ਜਿਵੇਂ ਬੰਦਾ ਨੀਂਦ ਚੋਂ ਬਾਹਰ ਆ ਜਾਏ। ਪਰ ਨਾਲ ਹੀ ਇੱਕ ਬਚਨ ਸਾਂਝਾ ਕੀਤਾ, ਕਲ ਜਾਗੇ ਨਾਮਾ ਜੈ ਦੇਵ। ਭਗਤ ਕਬੀਰ ਜੀ ਕਹਿੰਦੇ ਨੇ ਮੈਨੂੰ ਅੱਜ ਕੋਈ ਪੁੱਛੇ ਵੀ ਹੁਣ ਦੇ ਸਮੇਂ 'ਚ ਕੋਈ ਜਾਗਿਆ, ਮੈਂ ਕਹਾਂਗਾ ਨਾਮਦੇਵ ਜੀ ਜਾਗੇ ਨੇ, ਜੈ ਦੇਵ ਜੀ ਜਾਗੇ ਨੇ। ਕਬੀਰ ਜੀ ਨੇ ਭਗਤ ਨਾਮਦੇਵ ਸਾਹਿਬ ਤੇ ਭਗਤ ਜੈਦੇਵ ਸਾਹਿਬ ਦੇ ਹੱਕ ਵਿੱਚ ਇਹ ਸ਼ਬਦ ਲਿਖਿਆ ਵੀ ਉਹ ਜਾਗੇ ਹੋਏ ਪੁਰਖ ਨੇ, ਸੁਚੇਤ ਪੁਰਖ ਨੇ, ਵਿਸ਼ੇ ਵਿਕਾਰਾਂ ਤੋਂ ਮੁਕਤ ਪੁਰਖ ਨੇ। ਪਰ ਨਾਲ ਹੀ ਅਗਲੇ ਬੰਦ ਵਿੱਚ ਕਿਹਾ ਜਾਗਤ ਸੋਵਤ ਬਹੁ ਪ੍ਰਕਾਰ। ਕਹਿੰਦੇ ਜਿਹੜੇ ਮੈਂ ਪਹਿਲਾਂ ਜਾਗੇ ਹੋਏ ਮੰਨੇ ਨਾ ਵੀ ਸ਼ੰਕਰ ਜਾਗੇ ਚਰਨ ਸੇਵ, ਮੇਰੇ ਬਚਨ ਨੂੰ ਸਮਝਿਓ ਵੀ ਜਾਗਣਾ ਤੇ ਸੌਣਾ ਵੀ ਕਈ ਪ੍ਰਕਾਰ ਦਾ ਹੈ। ਸਰੀਰ ਦਾ ਜਾਗਣਾ ਹੋਰ ਏ, ਮਨ ਦਾ ਜਾਗਣਾ ਹੋਰ ਏ, ਸਰੀਰ ਦੀ ਨੀਂਦ ਹੋਰ ਏ, ਮਾਨਸਿਕ ਨੀਂਦ ਹੋਰ ਏ, ਦੁਨੀਆ ਦੇ ਸਨਮੁਖ ਆ ਜਾਣਾ ਹੋਰ ਏ।
ਜਾਗਤ ਸੋਵਤ ਬਹੁ ਪ੍ਰਕਾਰ, ਗੁਰਮੁਖ ਜਾਗੈ ਸੋਈ ਸਾਰ। ਕਹਿੰਦੇ ਨੇ ਅਸਲ ਸ੍ਰੇਸ਼ਟ ਪੁਰਖ ਉਹ ਹੈ ਜਿਹੜਾ ਗੁਰੂ ਦੇ ਬਚਨ, ਗੁਰੂ ਦੇ ਸ਼ਬਦ ਰਾਹੀਂ ਅੰਦਰੋਂ ਜਾਗ ਪਵੇ, ਸੁਚੇਤ ਹੋ ਜਾਏ, ਜਿਸ ਦੀ ਮੋਹ ਦੀ ਨੀਂਦ ਟੁੱਟ ਜਾਏ, ਜਿਸ ਦੀ ਵਿਕਾਰਾਂ ਤੇ ਅਗਿਆਨ ਦੀ ਨੀਂਦ ਟੁੱਟ ਜਾਏ। ਫਿਰ ਕਹਿੰਦੇ ਨੇ ਇਸ ਦੇਹੀ ਕੇ ਅਧਿਕ ਕਾਮ, ਇਸ ਸਰੀਰ ਦੇ, ਇਸ ਜੀਵਨ ਦੇ ਬਹੁਤ ਕੰਮ ਆਉਂਦਾ ਹੈ। ਇਸ ਦੇਹੀ ਦਾ, ਇਸ ਜੀਵਨ ਦਾ, ਇਸ ਸਰੀਰ ਦਾ ਭਲਾ ਕਰਦਾ ਹੈ। ਕੀ? ਕਹਿ ਕਬੀਰ ਭਜ ਰਾਮ ਨਾਮ। ਇਹ ਕਬੀਰ ਸਦਾ ਹੀ ਸਰਵ ਵਿਆਪੀ, ਜੋ ਸਭਨਾਂ ਵਿੱਚ ਵਿਆਪਕ ਹੈ, ਹਰ ਥਾਂ ਤੇ ਮੌਜੂਦ ਹੈ, ਉਸ ਪਰਮੇਸ਼ਰ ਵਾਹਿਗੁਰੂ ਦਾ ਨਾਮ, ਉਹਦਾ ਚਿੰਤਨ, ਉਹਦੀ ਯਾਦ ਆਪਣੇ ਦਿਲ, ਆਪਣੀ ਸੁਰਤ ਵਿੱਚ ਵਸਾ, ਉਹਦਾ ਅਨੁਭਵ ਕਰ, ਉਹਦਾ ਅਹਿਸਾਸ ਕਰ। ਇਹੀ ਤੇਰੇ ਕੰਮ ਆਉਣ ਵਾਲਾ ਹੈ, ਇਹੀ ਤੈਨੂੰ ਹੰਕਾਰ ਦੀ ਨੀਂਦ ਤੋਂ ਬਚਾਏਗਾ, ਵਿਸ਼ੇ ਵਿਕਾਰਾਂ ਦੇ ਮਾਰਗ ਤੇ ਡਿੱਗਣ ਤੋਂ ਤੈਨੂੰ ਰੋਕੇਗਾ, ਵਾਸ਼ਨਾਵਾਂ ਤੋਂ ਮੁਕਤ ਕਰੇਗਾ, ਤੈਨੂੰ ਸੁਚੇਤ ਕਰੇਗਾ, ਗਿਆਨ ਦੀ ਨੀਂਦ ਵਿੱਚੋਂ ਜਗਾਏਗਾ। ਇਹੀ ਸਭ ਤੋਂ ਉੱਤਮ ਮਾਰਗ ਹੈ, ਅਹਿਸਾਸ, ਸਰਵ ਵਿਆਪੀ ਪਰਮੇਸ਼ਰ ਦੀ ਹੋਂਦ ਦਾ ਅਹਿਸਾਸ, ਹੋਂਦ ਦਾ ਯਕੀਨ। ਸਾਹਿਬ ਕਿਰਪਾ ਕਰਨ, ਸ਼ਬਦ ਦਾ ਜੋ ਉਪਦੇਸ਼ ਔਰ ਤਤ ਭਾਵ ਹੈ ਸਾਡੇ ਸਾਰਿਆਂ ਦੇ ਮਨ ਹਿਰਦੇ ਵਿੱਚ ਵਸੇ। ਗਰੀਬ ਨਵਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।